ਹੁਣ ਇਹ ਜਿਹੜਾ Dhruv Rathee ਆ, ਉਹ ਇਹ ਕਹਿ ਰਿਹਾ ਵਾ ਕਿ ਮੈਂ ਬਹੁਤ ਉੱਪਰਲੇ ਲੈਵਲ ਤੇ ਇਹਨੂੰ ਲੈ ਗਿਆ। ਜਿੱਥੇ ਮਰਜ਼ੀ ਲੈ ਜਾ। ਗੱਲ ਇਹ ਆ, ਬੰਦੇ ਦਾ ਪੁੱਤ ਬਣ ਕੇ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ। ਮੈਂ ਇੱਥੋਂ ਤੱਕ ਕਹਿਣਾ ਵੀ ਗੁਰੂ ਸਾਹਿਬ ਦੇ ਉੱਤੇ ਤੈਨੂੰ ਫਿਲਮ ਬਣਾਉਣ ਦਾ ਜਾਂ ਕਿਸੇ ਨੂੰ ਕੋਈ ਹੱਕ ਨਹੀਂ ਆ। ਤੂੰ ਉਸ ਸੱਚੇ ਪਾਤਸ਼ਾਹ ਜੀ ਨੂੰ ਹੰਝੂ ਵਹਾਉਂਦੇ ਵੀ ਦਿਖਾਇਆ, ਇਹ ਬਰਦਾਸ਼ਤਯੋਗ ਨਹੀਂ ਆ।
ਮਸ਼ਹੂਰ ਯੂਟਿਊਬਰ Dhruv Rathee ਵੱਲੋਂ ਸਿੱਖ ਗੁਰੂਆਂ ਬਾਰੇ ਆਪਣੇ YouTube channel ਦੇ ਉੱਪਰ ਇੱਕ ਵੀਡੀਓ ਅਪਲੋਡ ਕੀਤੀ ਗਈ ਤਾਂ ਇਸ ਤੋਂ ਬਾਅਦ ਵਿਵਾਦ ਪੈਦਾ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਇਸ ਦੇ ਵਿੱਚ ਸਿੱਖ ਗੁਰੂਆਂ ਨੂੰ A I ਤਕਨੀਕ ਨਾਲ ਪੇਸ਼ ਕੀਤਾ ਗਿਆ ਸੀ, ਤਾਂ ਸਿੱਖ ਆਗੂਆਂ ਤੇ ਸਿੱਖ ਸੰਸਥਾਵਾਂ ਨੇ ਇਸ ਦਾ ਗੰਭੀਰ ਨੋਟਿਸ ਲਿਆ ਤੇ ਇੱਥੋਂ ਤੱਕ ਕਿ ਸ਼੍ਰੀ akal takhat ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਵੀ Dhruv Rathee ਨੂੰ ਸਪਸ਼ਟ ਤੌਰ ਤੇ ਤਾੜਨਾ ਕੀਤੀ ਗਈ ਕਿ ਅਜਿਹੀ ਵੀਡੀਓ ਨੂੰ ਨਹੀਂ ਬਣਾਉਣਾ ਚਾਹੀਦਾ ਤੇ ਇਸ ਵੀਡੀਓ ਨੂੰ ਹਟਾਉਣ ਦੀ ਵੀ ਉਹਨਾਂ Dhruv Rathee ਨੂੰ ਸਪਸ਼ਟ ਤੌਰ ਤੇ ਗੱਲ ਆਖੀ। ਤਾਂ ਹੁਣ ਇਸ ਤੋਂ ਬਾਅਦ ਪਤਾ ਲੱਗਿਆ ਹੈ ਕਿ Dhruv Rathee ਵੱਲੋਂ ਆਪਣੇ YouTube channel ਤੋਂ ਇਹ ਵੀਡੀਓ ਹਟਾ ਦਿੱਤੀ ਗਈ ਹੈ।
ਮੈਨੂੰ ਹੁਣੇ-ਹੁਣੇ ਹੀ ਆਪਣੇ ਜਾਣਕਾਰਾਂ ਤੋਂ ਇਹ ਖਬਰ ਮਿਲੀ ਆ ਕਿ ਕੋਈ Dhruv Rathee ਨਾਮ ਦਾ ਬਲੌਗਰ ਆ, ਉਹਨੇ ਪੰਥ ਦੇ ਵਾਲੀ ਦਸ਼ਮੇਸ਼ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਇੱਕ A I ਦੇ ਨਾਲ ਕੋਈ ਫਿਲਮ ਤਿਆਰ ਕੀਤੀ ਆ। ਪਹਿਲੀ ਗੱਲ ਤੇ ਇਹ ਹੈਗੀ ਆ ਕਿ ਇਹ ਸਮੁੱਚੀ ਫਿਲਮ ਦੀ ਜਿਹੜੀ ਸਕ੍ਰਿਪਟਿੰਗ ਆ, ਇਹ ਬਿਲਕੁਲ ਗਲਤ ਆ, ਹੋਣੀ ਨਹੀਂ ਚਾਹੀਦੀ। ਔਰ ਦੂਜੀ ਗੱਲ ਇਹ ਹੈਗੀ ਆ ਕਿ ਉਹਨੇ A I ਦੇ ਨਾਲ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਦਿਖਾਇਆ ਔਰ ਹਰਕਤ ਕਰਦਿਆਂ ਦਿਖਾਇਆ, ਜਦੋਂ ਕਿ ਸਾਡੇ ਸਿੱਖੀ ਦੇ ਵਿੱਚ ਬੜਾ ਸਪਸ਼ਟ ਆ, ਗੁਰੂ ਸਾਹਿਬ, ਗੁਰੂ ਪਰਿਵਾਰ, ਉਹਨਾਂ ਨੂੰ ਨਾ ਤੇ ਕਿਸੇ ਵੈਸੇ ਫਿਲਮ ਦੇ ਵਿੱਚ ਫਿਲਮਾਇਆ ਜਾ ਸਕਦਾ ਔਰ ਨਾ ਐਨੀਮੇਸ਼ਨ ਦੇ ਵਿੱਚ ਦਿਖਾਇਆ ਜਾ ਸਕਦਾ। ਇਸ ਕਰਕੇ ਹੁਣ ਇਹ ਜਿਹੜਾ Dhruv Rathee ਆ, ਉਹ ਇਹ ਕਹਿ ਰਿਹਾ ਵਾ ਕਿ ਮੈਂ ਬਹੁਤ ਉੱਪਰਲੇ ਲੈਵਲ ਤੇ ਇਹਨੂੰ ਲੈ ਗਿਆ। ਜਿੱਥੇ ਮਰਜ਼ੀ ਲੈ ਜਾ। ਗੱਲ ਇਹ ਆ, ਬੰਦੇ ਦਾ ਪੁੱਤ ਬਣ ਕੇ ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ। ਸਿੱਖ ਇਹਨੂੰ ਪ੍ਰਵਾਨ ਨਹੀਂ ਕਰਦੇ। ਔਰ ਤੂੰ ਜਿਸ ਤਰੀਕੇ ਦੇ ਨਾਲ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਆਪਣੇ ਪੁੱਤ ਸ਼ਹੀਦ ਕਰਵਾਏ ਤੇ ਪੁੱਤ ਸ਼ਹੀਦ ਕਰਵਾਉਣ ਤੋਂ ਬਾਅਦ ਚਮਕੌਰ ਦੀ ਗੜ੍ਹੀ ਤੋਂ ਜੈਕਾਰਾ ਲਾਇਆ, ਜਦੋਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਬਾਰੇ ਸੁਣਿਆ ਤੇ ਉਦੋਂ ਪਾਤਸ਼ਾਹ ਨੇ ਆਪਣੇ ਤੀਰ ਦੇ ਨਾਲ ਕਾਹੀ ਦਾ ਬੂਟਾ ਪੁੱਟ ਕੇ ਕਿਹਾ ਸੀ ਕਿ ਜ਼ੁਲਮੀ ਰਾਜ ਦੀ ਜੜ ਪੁੱਟੀ ਗਈ, ਤੇ ਸਿੱਖਾਂ ਨੇ ਬਾਅਦ ਵਿੱਚ ਜ਼ੁਲਮੀ ਰਾਜ ਦੀ ਜੜ ਪੁੱਟੀ। ਤੂੰ ਉਸ ਸੱਚੇ ਪਾਤਸ਼ਾਹ ਜੀ ਨੂੰ ਹੰਝੂ ਵਹਾਉਂਦੇ ਵੀ ਦਿਖਾਇਆ। ਭਾਵੇਂ ਇਹ ਫਿਲਮ ਦੀ ਕਹਾਣੀ ਦਾ ਮਸਲਾ, ਭਾਵੇਂ A I ਦੇ ਨਾਲ ਗੁਰੂ ਸਾਹਿਬ ਜੀ ਨੂੰ ਦਿਖਾਉਣ ਦਾ ਮਸਲਾ, ਮੈਂ ਇੱਥੋਂ ਤੱਕ ਕਹਿਣਾ ਵੀ ਗੁਰੂ ਸਾਹਿਬ ਦੇ ਉੱਤੇ ਤੈਨੂੰ ਫਿਲਮ ਬਣਾਉਣ ਦਾ ਜਾਂ ਕਿਸੇ ਨੂੰ ਕੋਈ ਹੱਕ ਨਹੀਂ ਆ। ਪਹਿਲੀ ਗੱਲ ਤੇ ਇਹ ਆ ਕਿ ਤੂੰ ਇਹ ਸਾਰੀ ਸਕ੍ਰਿਪਟ ਗਲਤ ਲਿਖੀ, ਔਰ ਉਹਦੇ ਤੋਂ ਬਾਅਦ ਤੂੰ ਪੋਲ ਪੋਲ ਖੇਲ ਰਿਹਾ, ਤੂੰ ਕਹਿ ਰਿਹਾ ਵਾ ਕਿ ਮੈਨੂੰ ਓਪੀਨੀਅਨ ਦਿਓ, ਇਹ ਗਲਤ ਆ ਜਾਂ ਠੀਕ ਆ। ਕੌਣ ਓਪੀਨੀਅਨ ਦਊਗਾ ਜਦੋਂ ਸਿੱਖਾਂ ਨੇ ਫੈਸਲੇ ਕੀਤੇ ਹੋਏ ਆ ਕਿ ਗੁਰੂ ਸਾਹਿਬ, ਗੁਰੂ ਪਰਿਵਾਰ ਜਾਂ ਸਾਡੇ ਜਿਹੜੇ ਵੱਡੇ ਸ਼ਹੀਦ ਆ, ਉਹਨਾਂ ਦੇ ਉੱਤੇ ਕੋਈ ਕਿਰਦਾਰ ਕੀਤਾ ਹੀ ਨਹੀਂ ਜਾ ਸਕਦਾ? ਔਰ ਤੂੰ ਜਿਸ ਤਰੀਕੇ ਦੇ ਨਾਲ ਗੁਰੂ ਸਾਹਿਬ ਨੂੰ ਪੇਸ਼ ਕੀਤਾ, ਇਹਨੂੰ ਕਦੀ ਸਿੱਖ ਬਰਦਾਸ਼ਤ ਨਹੀਂ ਕਰਦੇ। ਮੈਂ ਮੀਡੀਏ ਦੇ ਰਾਹੀਂ dhruv rathee ਤੱਕ ਆਪਣੀ ਗੱਲ ਭੇਜਦਾ, ਇਹਨੂੰ ਛੇਤੀ ਤੋਂ ਛੇਤੀ ਡਿਲੀਟ ਕਰ। ਸਿੱਖ ਇਹਨੂੰ ਪ੍ਰਵਾਨ ਨਹੀਂ ਕਰਨਗੇ। ਸ਼੍ਰੀ akal takhat ਸਾਹਿਬ ਦੇ ਸੇਵਾਦਾਰ ਹੋਣ ਦੇ ਨਾਤੇ ਮੈਂ ਸਮੁੱਚੀ ਦੁਨੀਆ ਦੇ ਵਿੱਚ ਵਸਦੇ ਸਿੱਖਾਂ ਨੂੰ ਇਹ ਅਪੀਲ ਕਰਦਾ ਕਿ ਕਿਤੇ ਵੀ ਦੁਨੀਆ ਦੇ ਵਿੱਚ ਗੁਰੂ ਸਾਹਿਬ ਦੇ ਬਾਰੇ ਕਿਰਦਾਰਾਂ ਦੇ ਨਾਲ ਇੱਦਾਂ ਛੇੜਛਾੜ ਕੀਤੀ ਜਾਂਦੀ ਆ, ਆਪਾਂ ਇਹਨੂੰ ਕਦੀ ਬਰਦਾਸ਼ਤ ਨਾ ਕਰੀਏ। ਇਹ ਬਰਦਾਸ਼ਤਯੋਗ ਨਹੀਂ ਆ।
Bureau report, Jagbani T V.